ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਦਾ ਬਲੌਗ ਆਪਾਂ ਸਾਡੇ ਨਾਲ ਸਾਂਝਾ ਕਰਦੇ ਹਾਂ ਵੀ ਲੈਸ ਕਿਵੇਂ ਲਾਈਦੀ ਆ ਵਿੱਚ ਪਹੁੰਚਿਆਂ ਦੇ, ਜਿਹੜੀ ਗੁੰਮ ਲੈਸ ਲਾਈਦੀ ਆ। ਤੇ ਆਹ ਮੈਂ ਇੱਕ ਪਹੁੰਚਾ ਜੜ ਲਿਆ ਜੀ, ਵੀ ਕਿਸ ਤਰ੍ਹਾਂ ਲਾਈਦੀ ਆ ਤੁਹਾਨੂੰ ਦਿਖਾਉਣੀ ਆ। ਤੇ ਸਭ ਤੋਂ ਪਹਿਲਾਂ ਤੁਸੀਂ ਜਿਵੇਂ ਟੈਟਰਮ ਨੂੰ, ਬੋਕਰਮ ਨੂੰ, ਪੇਸਟੀ ਨੂੰ ਆਏ ਜਿੱਥੇ ਆਪਾਂ ਪਹੁੰਚਾ ਜੜਨਾ ਹੋਵੇ ਜੜ ਲਿਓ ਜੀ। ਤੇ ਜੜਨ ਤੋਂ ਬਾਅਦ ਇਹਨੂੰ ਸਾਰਾ ਫੋਲਡ ਵਗੈਰਾ ਕਰ ਲਿਓ, ਪ੍ਰੈਸ ਨਾਲ ਫਿਨਿਸ਼ਿੰਗ ਆ ਜਾਂਦੀ ਆ। ਇਸ ਤੋਂ ਬਾਅਦ ਜੀ ਤੁਸੀਂ ਕੀ ਕਰਨਾ ਵਾ, ਜਿਵੇਂ ਪਹੁੰਚਾ ਆਪਾਂ ਰੱਖ ਕੇ ਉੱਪਰ ਜੜਦੇ ਆ ਉਵੇਂ ਹੀ ਇਹਨੂੰ ਜੜਨਾ। ਪਰ ਥੋੜ੍ਹਾ ਜਿਹਾ ਇਹਦੇ ਵਿੱਚ ਇਹ ਟ੍ਰਿਕ ਹੈ ਕਿ ਤੁਸੀਂ ਜੜਨ ਤੋਂ ਪਹਿਲਾਂ ਸਟਾਰਟ ਕਰ ਲਿਓ। ਆਜੋ ਤੁਹਾਨੂੰ ਦਿਖਾਉਣੇ ਆ, ਸਟਾਰਟ ਕਰ ਲਿਓ। ਇਹ ਸਿੱਧਾ ਪੁੱਠਾ ਵੇਖ ਕੇ ਧਰਿਓ ਜੀ, ਸਿੱਧੇ ਨਾਲ ਸਿੱਧਾ ਲਾ ਕੇ ਧਰਿਓ ਇਹਨੂੰ ਪਹੁੰਚੇ ਦੇ ਉੱਪਰ ਲੈਸ ਨੂੰ। ਇਸ ਤਰ੍ਹਾਂ ਦੀ ਆਪਣੇ ਕੋਲੇ ਆਹ ਦੇਖੋ ਲੈਸ ਹੈ, ਤੇ ਇਹਦਾ ਸਿੱਧੇ ਨਾਲ ਸਿੱਧਾ ਪਾਸਾ ਰੱਖ ਕੇ ਆਪਾਂ, ਮੇਰੇ ਕੋਲੇ ਥੋੜ੍ਹੀ ਜਿਹੀ ਘੱਟ ਸੀਗੀ, ਤੇ ਆਪਾਂ ਥੋੜ੍ਹਾ ਜਿਹਾ ਪਹਿਲਾਂ ਪਹੁੰਚਾ ਅੱਧਾ ਕੁ ਇੰਚ ਜੜ ਲਾਂਗੇ, ਉਸ ਤੋਂ ਬਾਅਦ ਇਹਨੂੰ ਵਿੱਚ ਦੇਵਾਂਗੇ ਪਹੁੰਚੇ ਦੇ। ਤੇ ਆਜੋ ਸਟਾਰਟ ਕਰਦੇ ਹਾਂ, ਦਿਖਾਉਣੇ ਆ ਤੁਹਾਨੂੰ, ਤੁਸੀਂ ਵੀ ਦੇਖੋ। ਇਸ ਤਰ੍ਹਾਂ ਇੰਨਾ ਕੁ ਕਰ ਲਿਆ ਜੀ ਜਦੋਂ, ਉਸ ਤੋਂ ਬਾਅਦ ਇਹ ਇਹ ਜਿਹੜੀ ਆਪਾਂ ਬੋਕਰਮ ਕੱਟੀ ਆ ਉਹਦੇ ਤੇ ਆਹ ਪਹੁੰਚੇ ਦੇ ਵਿਚਾਲੇ ਇਹਨੂੰ ਰੱਖ ਕੇ ਲਾਉਣਾ ਜੀ। ਦੋਵਾਂ ਦੇ ਵਿਚਾਲੇ ਰੱਖ ਕੇ ਲਾਉਣਾ। ਤੁਸੀਂ ਕਿੰਨਾ ਬਾਹਰ ਦਿਖਾਉਣਾ, ਕਿੰਨਾ ਨਹੀਂ ਦਿਖਾਉਣਾ ਲੈਸ ਨੂੰ, ਉਹ ਤੁਹਾਡੇ ਹੱਥ ਵਿੱਚ ਹੋਊਗਾ ਜੀ, ਵੀ ਤੁਸੀਂ ਕਿਸ ਤਰ੍ਹਾਂ ਕਿੰਨਾ ਕੁ ਸ਼ੋਅ ਕਰਨਾ ਚਾਹੁੰਦੇ ਆ। ਮੈਂ ਇੰਨਾ ਕੁ ਇਹਦਾ ਬਾਹਰ ਸ਼ੋਅ ਕੀਤਾ ਇਸ ਤਰ੍ਹਾਂ ਕਰਕੇ। ਜਦੋਂ ਆਪਾਂ ਇਹ ਰੱਖ ਕੇ ਬੋਕਰਮ ਉੱਤੇ ਲਾਉਣੇ ਆ, ਉਹਦੇ ਵਿਚਾਲੇ ਦੇਣਾ ਇਹ, ਤੇ ਇਹ ਐਵੇਂ ਚੈੱਕ ਕਰੀ ਜਾਣਾ ਇਸ ਤਰ੍ਹਾਂ, ਇੱਧਰ ਵੀ ਹੈ ਨਹੀਂਗਾ, ਇੱਧਰ ਵੀ ਹੈ ਨਹੀਂਗਾ, ਇਹ ਵਿਚਾਲੇ ਆ ਦੋਵਾਂ ਦੇ। ਸਮਝ ਗਏ ਹੋਵੋਗੇ ਤੁਸੀਂ ਹੁਣ, ਦੋਵਾਂ ਦੇ ਵਿਚਾਲੇ ਆ ਜੀ ਇਹ। ਤੇ ਇਸ ਇੱਥੇ ਦੋਵਾਂ ਦੇ ਵਿਚਾਲੇ ਰੱਖ ਕੇ ਇੱਥੇ ਸਟਿਚਿੰਗ ਕਰ ਦੇਣੀ ਆ। ਆਹ ਵੀ ਤੁਹਾਨੂੰ ਦਿਖਾਉਣੀ ਆ ਮੈਂ। ਇਸ ਤਰ੍ਹਾਂ ਕਰਕੇ ਸਲਵਾਰ ਦੇ ਪਹੁੰਚੇ ਰੱਖ ਲਏ ਆ। ਉਸ ਤੋਂ ਬਾਅਦ ਰੱਖ ਲਿਆ ਜੀ ਆਪਾਂ ਲੈਸ, ਉਸ ਦੇ ਉੱਪਰ ਆਪਾਂ ਰੱਖ ਦੇਣਾ ਜਿਹੜਾ ਆਪਣਾ ਪਹੁੰਚਾ ਜੜਿਆ। ਤੇ ਤੁਸੀਂ ਇਹ ਕਿੰਨਾ ਕੁ ਵੱਧ ਘੱਟ ਰੱਖਣਾ, ਇਹ ਤੁਹਾਡੀ ਮਰਜ਼ੀ ਹੈ ਜੀ। ਇਸ ਤਰ੍ਹਾਂ ਕਰਕੇ ਆ ਵੀ ਹੋ ਗਿਆ ਜੀ। ਆਪਾਂ ਸਾਰਾ ਤੁਹਾਨੂੰ ਲਾ ਕੇ ਦਿਖਾਉਣੇ ਆ ਵੀ ਕਿਸ ਤਰ੍ਹਾਂ ਲੱਗਿਆ ਇਹ।
ਦੇਖੀ ਚੱਲੋ ਜੀ ਨਾਲ, ਥੋੜ੍ਹਾ ਜਿਹਾ ਪਹਿਲਾਂ ਕੱਚਾ ਕਰ ਲਿਆ ਕਰੋ। ਜਿਹੜੀਆਂ ਮੇਰੀਆਂ ਭੈਣਾਂ ਨਿਊ ਆ, ਘਰੇ ਕੰਮ ਕਰਦੀਆਂ, ਨਹੀਂ ਸਮਝ ਲੱਗਦੀ, ਥੋੜ੍ਹਾ ਜਿਹਾ ਕੱਚਾ ਕਰਕੇ ਦੇਖ ਲਿਆ ਕਰੋ ਪਹਿਲਾਂ ਵੱਡਾ ਬਾਕਾ ਕਰਕੇ। ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਡਿਜ਼ਾਈਨ ਕਰ ਸਕਦੇ ਆ। ਜੇ ਤੁਸੀਂ ਉੱਪਰਲੀ ਸਾਈਡ ਵੀ ਲਾਉਣਾ, ਉਹ ਵੀ ਤੁਹਾਨੂੰ ਆਪਾਂ ਦੱਸ ਦਿੰਨੇ ਆ। ਇਹ ਵੀ ਵੱਧ ਗਿਆ ਜੀ। ਚਲੋ ਜੀ, ਇਸ ਤਰ੍ਹਾਂ ਇਹ ਕਰਕੇ ਲੱਗ ਗਿਆ ਜੀ। ਲਓ ਜੀ, ਇਹਨੂੰ ਜਦੋਂ ਆਪਾਂ ਅੰਦਰ ਬਾਹਰ ਹੁਣ ਫੋਲਡ ਕਰਾਂਗੇ ਹਨਾ, ਤੇ ਇਹ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰ ਲਾਂਗੇ ਤੇ ਐਂ ਕਰਕੇ ਇਹ ਆ ਗਿਆ, ਪੂਰੀ ਫਿਨਿਸ਼ਿੰਗ ਦੇ ਨਾਲ ਬਾਹਰ ਨੂੰ ਆ ਜਾਊਗਾ ਜੀ। ਕਈ ਵਾਰ ਆਪਾਂ ਜੇ ਇਹ ਪਹੁੰਚੇ ਸਿੱਧੇ ਪਾਸੇ ਵੀ ਲਿਆਉਣੇ ਤਾਂ ਫਿਰ ਉਦੋਂ ਵੀ ਫਿਨਿਸ਼ਿੰਗ ਨਾਲ ਇਹ ਕ ਹੁੰਦਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਬਾਹਰ ਕੱਢ ਲਾਂਗੇ ਤੇ ਪ੍ਰੈਸ ਕਰਕੇ ਤੇ ਇਹਨੂੰ ਵਧੀਆ ਫਿਨਿਸ਼ਿੰਗ ਦੇ ਸਕਦੇ ਹਾਂ। ਦੇਖੋ ਜੀ, ਹੁਣ ਇਹ ਆ ਗਿਆ ਆਪਣਾ ਸਿੱਧਾ ਪਾਸਾ ਤੇ ਇੱਥੋਂ ਆਪਾਂ ਸਟਾਰਟ ਕਰ ਲੈਨੇ ਆ ਸਟਿਚਿੰਗ ਲਾਉਣੀ। ਜਿਹੜੀ ਆਪਾਂ ਸਿਲਾਈ ਨਾਲ ਲਾਉਣੀ, ਆਪਾਂ ਸਟਾਰਟ ਕਰ ਦਿੰਨੇ, ਲਾ ਕੇ ਦਿਖਾਈ ਦਿੰਨੇ ਤੁਹਾਨੂੰ ਕਿਸ ਤਰ੍ਹਾਂ ਲੱਗਦੀ ਆ ਇਹ। ਜਦੋਂ ਮਾੜਾ ਜਿਹਾ ਆਪਾਂ ਸੈੱਟ ਕਰ ਲੈਣਾ ਇਹਨੂੰ ਨਹੁੰਆਂ ਦੇ ਨਾਲ ਆਏ, ਇਹ ਆਟੋਮੈਟਿਕ ਬਾਹਰ ਆ ਜਾਣਾ ਸਾਰੇ ਸਾਰੀ ਲੈਸ ਨੇ ਜੀ ਜਿਹੜੀ ਆਪਾਂ ਲਾਈ ਹੋਈ ਆ। ਇਸ ਤਰ੍ਹਾਂ ਕਰਕੇ ਆਪਾਂ ਤੁਹਾਨੂੰ ਸਾਰੀ ਲੈਸ ਲਾ ਕੇ ਦਿਖਾ ਦਿੰਨੇ ਆ। ਲਓ ਜੀ, ਇਸ ਤਰ੍ਹਾਂ ਆਪਾਂ ਦੂਜੇ ਤੇ ਲਾ ਦਿੰਨੇ ਆ ਫੇਰ ਤੇ ਸਟਿਚਿੰਗਾਂ ਲਾ ਲਾ ਕੇ ਇਸ ਤਰ੍ਹਾਂ ਕਰਕੇ ਆਪਾਂ, ਤੇ ਜਦੋਂ ਆਪਾਂ ਇਹ ਦੋਵੇਂ ਪਾਸੇ ਲਿਆਉਣਾ, ਫਿਰ ਇਹ ਪਹੁੰਚਾ ਆਪਾਂ ਸਿੱਧੇ ਪਾਸੇ ਰੱਖ ਕੇ ਨਹੀਂ, ਪੁੱਠੇ ਪਾਸੇ ਰੱਖ ਕੇ ਲਾ ਕੇ ਸਿੱਧੇ ਪਾਸੇ ਲਿਆਉਣਾ। ਤੇ ਜਦੋਂ ਆਪਾਂ ਵੀ ਲਾਉਣ ਲੱਗੇ, ਇੱਥੇ ਵੀ ਲੈਸ ਦੇ ਦੇ ਸਕਦੇ ਹਾਂ ਤੇ ਉੱਪਰਲੇ ਪਾਸੇ ਸਿੱਧੇ ਪਾਸੇ ਡਿਜ਼ਾਈਨ ਆ ਜਾਊਗਾ ਜੀ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਮੇਰੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਪਲੀਜ਼। ਮੇਰੇ ਚੈਨਲ ਨੂੰ ਜਿਹੜੇ ਨਵੇਂ ਮੇਰੇ ਭੈਣ ਭਰਾ, ਉਹ ਸਬਸਕ੍ਰਾਈਬ ਕਰ ਲੈਣ ਜੀ, ਜੁਆਇਨ ਕਰ ਲੈਣ। ਵੱਧ ਤੋਂ ਵੱਧ ਮੇਰੀ ਸ਼ੇਅਰ ਵੀਡੀਓ ਨੂੰ ਵੇਖਿਆ ਕਰੋ ਤੇ ਲਾਈਕ ਕਮੈਂਟ ਕਰਕੇ ਜਰੂਰ ਮੈਨੂੰ ਦੱਸਿਆ ਕਰੋ ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। Thank you for watching ਜੀ।